ਗੁਰਮੁਖ ਪਿਆਰਿਓ, ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ। ਇਹਨਾਂ ਮਹਾਨ ਯੋਧਿਆਂ ਦੀ ਜਦੋਂ ਆਪਾਂ ਦਾਸਤਾਨ ਸੁਣਦੇ ਹਾਂ ਤੇ ਸਾਡੇ ਜੀਵਨ ਦੇ ਅੰਦਰ ਬਦਲਾਅ ਆਉਂਦਾ ਹੈ। ਅੱਜ ਦਾ ਜਿਹੜਾ ਦਿਹਾੜਾ ਵਾ, ਇਹਦਾ ਨਾਮ ਹੈ ਸੰਗਰਾਂਦ। ਸੰਗਰਾਂਦ ਦਾ ਅਰਥ ਹੁੰਦਾ ਕ੍ਰਾਂਤੀ, ਸੰਗਰਾਂਦ ਦਾ ਅਰਥ ਹੁੰਦਾ ਸੁਧਾਰ। ਮੰਨ ਲਵੋ ਅਸੀਂ ਆਪਣੇ ਜੀਵਨ ਦੇ ਵਿੱਚ ਉਨੱਤੀ ਦਿਨ, ਤੀਹ ਦਿਨ ਕੋਈ ਤਬਦੀਲੀ ਨਹੀਂ ਲਿਆਂਦੀ, ਪਰ ਸੰਗਰਾਂਦ ਦੇ ਦਿਹਾੜੇ ਦੇ ਉੱਪਰ ਜਦੋਂ ਆਪਾਂ ਨਮਸਕਾਰ ਕਰਦੇ ਹਾਂ ਗੁਰਦੇਵ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ, ਉਸ ਵਕਤ ਸਾਡੇ ਮਨ ਦੇ ਅੰਦਰ ਇੱਕ ਵਾਰ ਉਹ ਜਿਹੜਾ ਚੇਤਾ ਆ ਜਾਂਦਾ ਕਿ ਅੱਗੇ ਤਾਂ ਕਦੀ ਪ੍ਰਭੂ ਨੂੰ ਚੇਤੇ ਨਹੀਂ ਸੀ ਕੀਤਾ, ਅੱਜ ਜ਼ਰੂਰ ਕਰਾਂਗੇ, ਕਿਉਂਕਿ ਮਾਹੌਲ ਉੱਦਾਂ ਦਾ ਬਣਿਆ ਹੁੰਦਾ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਉਂਦੇ ਨੇ, ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ, ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ, ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨ ਲਾਏ, ਹਲਤ ਪਲਤ ਸਵਾਰੇ ਓਨ ਨਿਹਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਤਾਏ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ, ਫਲਗੁਣ ਨਿਤ ਸਲਾਹੀਐ ਜਿਸ ਨੋ ਤਿਲ ਨਾ ਤਮਾਏ। ਸੋ ਗੁਰਮੁਖ ਪਿਆਰੇ, ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਫਲਗੁਣ ਆਨੰਦ ਉਪਾਰਜਨਾ, ਜਿੰਨਾ ਆਨੰਦ ਫੱਗਣ ਦੇ ਮਹੀਨੇ ਵਿੱਚ ਉਸ ਪਰਮਾਤਮਾ ਨੂੰ ਚੇਤੇ ਰੱਖਿਆ, ਯਾਦ ਰੱਖਿਆ ਬਣਦਾ। ਆਖਰਕਾਰ ਇਹ ਬਚਨ ਚੇਤੇ ਰਹਿ ਜਾਵੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕੱਟੇ, ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕੈ ਸ਼ਬਦ ਸੱਚੇ ਸਵਾਰਿਆ। ਜਿਨ੍ਹਾਂ ਦੇ ਅੰਦਰੋਂ ਪਿਆਰ ਮੁੱਕ ਜਾਵੇ, ਮੁਹੱਬਤ ਮੁੱਕ ਜਾਵੇ, ਉਹ ਦੁਬਾਰਾ ਜਦੋਂ ਸ਼ਬਦ ਨਾਲ ਜੁੜਦੇ ਆ ਤੇ ਸ਼ਬਦ ਦੀ ਪ੍ਰੀਤ ਰੀਤ ਦੇ ਨਾਲ ਹੀ ਗੁਰਮੁਖ ਪਿਆਰਿਓ ਅੰਦਰ ਦਾ ਪਿਆਰ ਜਿਹੜਾ ਇਹ ਉਜਾਗਰ ਹੁੰਦਾ ਹੈ। ਜਿਵੇਂ ਕਿ ਜਦੋਂ ਮੌਸਮ ਚੇਂਜ ਹੁੰਦਾ ਤੇ ਉਸ ਮੌਸਮ ਦੇ ਦਰਮਿਆਨ ਫੁੱਲ ਬੂਟੇ ਕਈ ਵਾਰ ਸੁੱਕ ਜਾਂਦੇ ਨੇ, ਪਰ ਜਦੋਂ ਉਹਨਾਂ ਨੂੰ ਪਾਣੀ ਦਿੱਤਾ ਜਾਵੇ, ਬਾਰਿਸ਼ ਆਵੇ, ਉਹਦੇ ਨਾਲ ਉਹ ਫਿਰ ਹਰੇ ਭਰੇ ਹੋ ਜਾਂਦੇ ਨੇ। ਇਸੇ ਪ੍ਰਕਾਰ ਜਦੋਂ ਮਨੁੱਖ ਉਨੱਤੀ ਤੀਹ ਦਿਨ ਤਕਰੀਬਨ ਸੁੱਕਿਆ ਰਵੇ, ਗੁਰੂ ਦੇ ਪਾਸ ਨਾ ਆਵੇ, ਸੰਗਰਾਂਦ ਦੇ ਦਿਹਾੜੇ ਤੇ ਮੁੜ ਉਹਨੂੰ ਚੇਤਾ ਆ ਜਾਵੇ, ਗੁਰੂ ਦੇ ਪਾਸ ਆਵੇ, ਗੁਰੂ ਫਿਰ ਆਂਦੇ ਕਿ ਸ਼ਬਦ ਦੇ ਨਾਲ ਉਹਨੂੰ ਹਰਿਆ ਭਰਿਆ ਕਰ ਦਿੰਦੇ। ਪਾਤਸ਼ਾਹ ਮਹਾਰਾਜ ਸਾਹਿਬ ਜੀ ਉਹ ਬਖਸ਼ਿਸ਼ ਕਰਦੇ ਨੇ ਕਿ ਸ਼ਬਦ ਨਾਲ ਜੁੜਨਾ ਕਿੰਨਾ ਲਾਜ਼ਮੀ ਆ, ਕਿਉਂਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀ ਨੇ ਜਦੋਂ ਇਹ ਮਹਿਮਾ ਦਰਸਾਉਂਦੇ ਹੋਏ ਬਚਨ ਕਿਹਾ ਸੀ ਨਾ, ਸਿੱਧਾਂ ਦੇ ਨਾਲ ਵਿਚਾਰ ਗੋਸ਼ਟੀ ਕਰਦੇ ਸਮੇਂ ਸਿੱਧਾਂ ਨੇ ਸਵਾਲ ਕੀਤਾ, ਮਹਾਰਾਜ ਤੁਸੀਂ ਸਾਡੇ ਨਾਲੋਂ ਇਸ ਵਿਚਾਰ ਗੋਸ਼ਟੀ ਦੇ ਵਿੱਚ ਜਿੱਤ ਗਏ, ਤੁਹਾਡੇ ਪਾਸ ਤਾਕਤ, ਤੁਹਾਡੇ ਪਾਸ ਬਲ ਕਿਹੜਾ? ਤੇ ਮਹਾਰਾਜ ਨੇ ਬੜਾ ਸੁੰਦਰ ਸ਼ਬਦ ਕਿਹਾ ਸੀ, ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਿਉਂਕਿ ਮੇਰੇ ਪਾਸ ਇਸ ਸੁਰਤ ਨੂੰ ਟਿਕਾਉਣ ਵਾਸਤੇ ਗੁਰ ਸ਼ਬਦ ਹੈ। ਗੁਰ ਸ਼ਬਦ ਦੇ ਨਾਲ ਜਦੋਂ ਆਂਦੇ ਕਿ ਸੁਰਤ ਨੂੰ ਟਿਕਾਇਆ ਜਾਂਦਾ ਹੈ ਤੇ ਜਿੱਤਾਂ ਸੰਸਾਰ ਦੇ ਵਿੱਚ ਜਿਹੜੀਆਂ ਸੁਭਾਵਿਕ ਹੋ ਜਾਂਦੀਆਂ, ਕਿਉਂਕਿ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ, ਆਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ। ਅੱਜ ਦੇ ਸੰਗਰਾਂਦ ਦੇ ਮਹੀਨੇ ਦੇ ਦਰਮਿਆਨ ਪੰਚਮ ਗੁਰਦੇਵ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਵੀ ਸਾਨੂੰ ਇਹੀ ਸਮਝਾਉਂਦੇ ਨੇ ਕਿ ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਜੇ ਸੰਤਾਂ ਦੇ ਨਾਲ ਮਿਲ ਕਰਕੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਨੂੰ ਯਾਦ ਕੀਤਾ ਜਾਵੇ, ਤੁਹਾਡੇ ਹਿਰਦੇ ਦੇ ਅੰਦਰ ਆਂਦੇ ਕਿ ਖੇੜਾ ਬਣੇਗਾ, ਖੁਸ਼ੀ ਆਵੇਗੀ। ਕਿਉਂਕਿ ਉਸ ਖੁਸ਼ੀ ਦੇ ਆਧਾਰ ਤੇ ਮੈਂ ਇੱਕ ਬਚਨ ਕਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋਂ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ ਸਤ ਗੁਰੂ ਮੈਂ ਪਾਇਆ। ਸੋ ਗੁਰਮੁਖ।